ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਤੇ ਬੜਾ ਭਰੋਸਾ ਜੇ। ਸੱਚੀ ਮੈਂ ਕਹਿੰਨਾ ਜੇ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਇੰਨਾ ਕੁ ਪਵਿੱਤਰ ਨਾਮ ਹੈ ਨਾ ਬਾਬਾ ਜੀ ਦਾ, ਤੁਸੀਂ ਲਓਗੇ ਤੁਹਾਡੀ ਜ਼ਿੰਦਗੀ ਬਦਲੇਗੀ। ਇਹ ਜਿਹੜੇ ਦੁੱਖ ਹੈ, ਜਿਹੜੀਆਂ ਪਰੇਸ਼ਾਨੀਆਂ ਆਈਆਂ, ਜ਼ਰੂਰ ਪਿੱਛੇ ਹੋਣਗੀਆਂ, ਕਿਉਂਕਿ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੀ ਭਗਤੀ ਬਹੁਤ ਜ਼ਿਆਦਾ ਸੀ। ਆਪਾਂ ਬਿਆਨ ਨਹੀਂ ਕਰ ਸਕਦੇ ਸ਼ਬਦਾਂ ਦੇ ਵਿੱਚ। ਬਾਬਾ ਦੀਪ ਸਿੰਘ ਜੀ ਕੋਲੋਂ ਭਗਤੀ ਵੀ ਪੂਰੀ ਹੈ ਤੇ ਸ਼ਕਤੀ ਵੀ ਪੂਰੀ ਹੈ। ਇਸ ਲਈ ਜਦੋਂ ਤੁਹਾਨੂੰ ਜ਼ਿਆਦਾ ਟੈਨਸ਼ਨ ਹੋਵੇ, ਜਦੋਂ ਤੁਹਾਨੂੰ ਬਹੁਤ ਜ਼ਿਆਦਾ ਸਟ੍ਰੈਸ ਲੱਗੇ ਦਿਮਾਗ ਤੇ, ਟੈਨਸ਼ਨਾਂ ਨੇ ਹਰ ਪਾਸਿਓਂ ਘੇਰਿਆ ਹੋਵੇ, ਦੁਨੀਆ ਨੇ ਸਾਥ ਛੱਡਤਾ ਹੋਵੇ, ਉਦੋਂ ਬਸ ਇੱਕੋ ਹੀ ਗੱਲ ਯਾਦ ਰੱਖਣੀ ਹੈ ਤੇ ਇੱਕੋ ਹੀ ਗੱਲ ਕਹਿਣੀ ਹੈ ਆਪਣੇ ਦਿਲੋਂ ਦਿਮਾਗ ਨੂੰ ਕਿ ਦਿਲਾ, ਤੂੰ ਟੈਨਸ਼ਨ ਨਹੀਂ ਲੈਣੀ, ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਤੇਰੇ ਨਾਲ ਬੈਠੇ ਆ, ਸਭ ਕੁਝ ਠੀਕ ਹੋਏਗਾ, ਬਾਬਾ ਜੀ ਸਭ ਕੁਝ ਠੀਕ ਕਰਨਗੇ। ਤੇ ਇਹ ਸੱਚੇ ਵਿਸ਼ਵਾਸ ਦੀ ਗੱਲ ਜੇ, ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਪਿਆਰ 'ਚ ਇੰਨੀ ਗੱਲ ਕਹਿ ਸਕਦਾ ਮੈਂ ਕਿ ਜੇ ਤੁਹਾਡਾ ਸੱਚਾ ਭਰੋਸਾ ਹੋ ਗਿਆ ਨਾ, ਤੁਸੀਂ ਦੁਨੀਆ ਵੱਲ ਨਹੀਂ, ਤੁਸੀਂ ਸਿਰਫ ਆਪਣੇ ਮਾਲਕ ਦੇ ਪਾਸੇ।